ਹਾਂਜੀ ਭਾਈ, ਆਪਣਾ ਸਬਜ਼ੀ ਦਾ ਕੰਮ।
ਅੱਛਾ ਅੱਛਾ, ਤੇ ਫਿਰ ਤੂੰ ਦੂਜੀ ਮੁਲਾਕਾਤ ਕਿੱਦਾਂ ਕੀਤੀ ਉਹਦੇ ਨਾਲ?
ਹਾਂਜੀ ਭਾਈ, ਸਿੱਧਾ ਉਹਦੇ ਘਰ ਚਲ ਗਿਆ ਮੈਂ।
ਕਿਆ ਬਾਤ ਆ, ਬੜਾ ਦਿਲ, ਬੜਾ ਦਿਲ,
ਹਾਂਜੀ ਭਾਜੀ। ਭਾਜੀ ਤੁਹਾਨੂੰ ਪਤਾ ਫਿਰ ਦਿਲ ਕੱਢਣਾ ਹੀ ਪੈਂਦਾ ਵਾ।
Very good, very good.
ਹਾਂਜੀ, ਤੇ
ਅੱਛਾ, ਤੇ ਦੂਜੀ ਮੁਲਾਕਾਤ ਵਿੱਚ ਤੂੰ ਫਿਰ ਕੀ ਕਰਨ ਗਿਆ ਸੀ?
ਹੱਥ ਮੰਗਣ ਗਿਆ ਸੀ ਭਾਜੀ, ਹੱਥ।
ਕੁੜੀ ਦਾ ਦੇਤਾ ਫਿਰ ਉਹਨਾਂ?
ਹਾਂਜੀ। ਨਹੀਂ ਨਹੀਂ ਭਾਜੀ, ਉਹਨਾਂ ਨੇ ਸੋਚੋ ਮੇਰਾ ਤੋੜ ਕੇ ਭੇਜਿਆ ਵਾ।
ਕਿਉਂ? ਓਹੋ, ਤੋੜਿਆ ਕਿੰਨੇ ਕੁੜੀ ਨੇ?
ਨਹੀਂ, ਉਹਦੇ ਭਰਾਵਾਂ ਨੇ ਬੂਹੇ ਵਿੱਚ ਦੇ ਦੇ ਕੇ ਦੇ ਦੇ ਕੇ ਭਾਜੀ ਉਹਨਾਂ ਨੇ ਮੈਨੂੰ ਕੁੱਟਿਆ।
ਅੱਛਾ, ਬਹੁਤ ਬਹੁਤ ਗਲਤ ਗੱਲ ਆ
ਭਾਜੀ, ਤੂੰ ਇਹਨਾਂ ਚਿਰ ਭਾਜੀ।
ਭਾਜੀ, ਆਸ਼ਕ ਤੇ ਬਹੁਤ ਟੁੱਟਿਆ ਹੋਇਆ ਵਾ, ਬਹੁਤ ਮਾੜੀ ਗੱਲ ਹੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਨਾਲ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਵਾਲੇ ਭਾਜੀ ਆਏ ਨੇ, ਬੈਠੇ ਨੇ, ਤੇ ਇਹ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੁਰੀਲੇ, ਯਾਨੀ ਕਿ ਸਿੰਗਰ ਤੇ ਨਹੀਂ ਆ, ਸੁਰੀਲੇ ਉਦਾਂ ਪੱਖੋਂ ਕੀ ਮਤਲਬ ਇਹਨਾਂ ਦੀ ਆਵਾਜ਼ ਬੜੀ ਸੋਹਣੀ ਆ। ਹੁਣ ਭਾਵੇਂ ਭਾਵੇਂ ਬੇੜਾ ਹੀ ਗਰਕ ਗਿਆ ਹੋਵੇ, ਪੁੱਛ ਲੈਂਦੇ ਆ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਭਾਜੀ ਸਤਾਇਆ ਆਸ਼ਕ।
ਸਤਾਇਆ ਆਸ਼ਕ।
ਹਾਂਜੀ।
ਭਾਜੀ, ਤੁਸੀਂ ਸਤਾਏ ਕਿਉਂ ਇੰਨੇ ਕਿ ਤੁਸੀਂ ਸਤਾਇਆ ਆਸ਼ਕ ਹੀ ਨਾਂ ਰੱਖ ਲਿਆ ਜੀ?
ਜਦੋਂ ਭਾਜੀ ਜ਼ਿੰਦਗੀ ਦੇ ਵਿੱਚ ਸਤਾ ਹੋਵੇ ਨਾ, ਤੁਹਾਨੂੰ ਪਤਾ ਫਿਰ ਜ਼ਿੰਦਗੀ ਵੀ ਉਦਾਂ ਦੀ ਚੱਲ ਜਾਂਦੀ ਹੈ।
ਸਹੀ ਗੱਲ ਆ। ਤੇ ਤੁਸੀਂ ਫਿਰ ਮਤਲਬ ਤੁਹਾਡੇ ਘਰਦਿਆਂ ਨੇ ਨਾਂ ਹੀ ਸਤਾਇਆ ਆਸ਼ਕ ਰੱਖਿਆ ਵਾ ਕਿ ਜਾਂ ਮਤਲਬ?
ਹਾਂਜੀ। ਨਹੀਂ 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 ਭਾਜੀ, ਘਰ ਦੇ ਤਾਂ ਮੈਨੂੰ ਸੱਤਾ ਕਹਿੰਦੇ ਨੇ।
ਹਾਂਜੀ, ਅੱਛਾ, ਘਰ ਦੇ ਸੱਤਾ ਕਹਿੰਦੇ ਨੇ ਪਿਆਰ ਦੇ ਨਾਲ।
ਹਾਂਜੀ। ਹਾਂਜੀ।
ਤੇ ਸਤਾਇਆ ਤੁਸੀਂ ਮਤਲਬ ਕਦੋਂ ਫਿਰ ਨਾਂ ਲਾ ਲਿਆ ਨਾਲ?
ਤਾਂ ਆਇਆ ਭਾਜੀ ਫਿਰ ਜਦੋਂ ਤੁਹਾਨੂੰ ਪਤਾ ਫਿਰ ਕੁੜੀ ਛੱਡ ਜੇ ਤੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਪਤਾ ਸਤਾ ਹੀ ਆ ਹੀ ਜਾਂਦਾ ਹੁੰਦਾ ਵਾ।
ਕੁੜੀ ਕਾਹਤੋਂ ਛੱਡ ਗਈ ਤੈਨੂੰ?
ਕੁੜੀ ਭਾਜੀ।
ਪਿਆਰ ਵੀ ਬਹੁਤ ਕੁੱਤੀ ਚੀਜ਼ ਹੁੰਦੀ ਆ। ਵੇਖੋ ਜੀ, ਮੈਂ ਪੁੱਛਿਆ ਕੁੜੀ ਕਾਹਤੋਂ ਛੱਡ ਗਈ ਆ ਤੇ ਵਿਚਾਰਾ ਵੇਖ ਲਓ, ਪਿਆਰ ਬੜੀ ਕੁੱਤੀ ਚੀਜ਼ ਹੁੰਦੀ ਆ। ਮੈਂ ਪੁੱਛਿਆ ਵੀ ਕੁੜੀ ਕਾਹਤੋਂ ਛੱਡ ਗਈ, ਲੱਗਦਾ ਮੈਂ ਤੇਰੇ ਜ਼ਖਮਾਂ ਤੇ ਲੂਣ ਸਿੱਟਦਾ ਭਾਜੀ।
ਇਹ ਭਾਜੀ ਲੂਣ ਚੁੱਭਣਾ ਬੜਾ ਵਾ, ਚੁੱਭਣਾ ਬੜਾ ਭਾਜੀ, ਲੂਣ ਚੁੱਭਣਾ ਬੜਾ ਵਾ।
ਚੱਲ ਮੈਂ ਕੁਛ ਗਲਤ ਸਵਾਲ ਕਰ ਲਿਆ, ਚੱਲ ਨਹੀਂ ਪੁੱਛਦੇ ਭਾਈ। ਚਲੋ ਓਦਾਂ ਦੱਸ ਸਕਦੇ ਤੁਸੀਂ।
ਦੋ ਮਿੰਟ ਐਨਕ ਲਾ ਲੈਂਦੇ।
ਲਾ ਲਾ।
ਹਾਂਜੀ।
ਹਾਂ, ਹੁਣ ਦੱਸ ਮੈਨੂੰ ਵੀ ਕੁੜੀ ਨੇ ਤੇਰਾ ਦਿਲ ਕਿਉਂ ਤੋੜਿਆ?
ਤੋੜਿਆ ਭਾਜੀ ਐਵੇਂ ਚੌਦਾਂ ਫਰਵਰੀ ਨੂੰ ਤੁਹਾਨੂੰ ਪਤਾ ਲੋਕੀ ਫੁੱਲ ਦਿੰਦੇ ਨੇ ਤੇ ਮੈਨੂੰ ਚੇਚ।
ਅੱਛਾ, ਜਦੋਂ ਪਹਿਲੀ ਮੁਲਾਕਾਤ ਹੋਈ ਤੁਹਾਡੀ।
ਹਾਂਜੀ ਹਾਂਜੀ, ਪਹਿਲੀ ਮੁਲਾਕਾਤ।
ਅੱਛਾ ਅੱਛਾ ਅੱਛਾ, ਇੱਕੋ ਦਿਨ ਪਹਿਲੀ ਮੁਲਾਕਾਤ ਜਦੋਂ ਮੁਲਾਕਾਤ ਹੋਈ ਤੇਰੀ, ਤੁਸੀਂ ਫੁੱਲ ਦੇ ਕੇ ਆਏ ਉਹਨੂੰ?
ਹਾਂਜੀ।
ਮਤਲਬ ਕਿੱਥੇ ਹੋਈ, ਕਿੱਦਾਂ ਮਿਲੇ ਤੁਸੀਂ?
ਭਾਜੀ ਮੈਂ ਸਿੱਧਾ ਉਹਦੇ ਘਰ ਚਲ ਗਿਆ ਸੀ।
ਉਹ ਕਿਆ ਬਾਤ ਹੈ।
ਹਾਂਜੀ ਭਾਜੀ।
ਅੱਛਾ
ਤੇ ਮੈਂ ਫਿਰ ਪਿੱਛੇ ਲੈ ਕੇ ਜਾਣਾ ਫੁੱਲ ਏਦਾਂ, ਆਹ ਬਾਣ ਫੜਿਆ ਸੀ।
ਅੱਛਾ ਅੱਛਾ, ਇਸੇ ਬਾਲ, ਠੀਕ ਹੈ।
ਹਾਂਜੀ, ਏਦਾਂ ਹੀ ਜਾਣਾ ਲੈ ਕੇ
ਅੱਛਾ ਅੱਛਾ, ਬੈਲ ਵਜਾਈ।
ਬੈਲ ਵਜਾਈ, ਟਿੰਗ ਟੋਂਗ ਟਿੰਗ ਟੋਂਗ। ਹਾਂ, ਆਈ ਫਿਰ ਘਰ ਘਰ ਦੇ ਤੇ ਸਾਰੇ ਇਕੱਠੇ ਸੀਗੇ।
ਅੱਛਾ, ਹੂੰ, ਇਕੱਠੇ ਬੈਠੇ।
ਹਾਂ, ਵੇਖਣ ਦੇ ਕੌਣ ਆ।
ਹੂੰ ਹੂੰ
ਤੇ ਮੈਂ ਜਦੋਂ ਕੱਢਿਆ ਫੁੱਲ ਰੱਖਿਆ ਉਹ, ਤੇ ਕਹਿੰਦੀ ਕਿੰਨੇ ਪੈਸੇ ਬਣੇ?
ਹੂੰ ਹੂੰ ਹੈ ਫੁੱਲ ਦੇ ਕਿੰਨੇ ਪੈਸੇ ਬਣੇ?
ਹਾਂਜੀ ਭਾਜੀ, ਗੋਭੀ ਦਾ।
ਫੁੱਲ ਕਿਹੜਾ ਸੀ? ਤੇਰਾ ਫਿੜੇ ਮੂੰਹ, ਫੁੱਲ ਗੋਭੀ ਦਾ ਹੀ ਲੈ ਗਿਆ।
ਤਾਂ ਫਿਰ ਆਪਣਾ ਸਬਜ਼ੀ ਦਾ ਕੰਮ ਨੀ ਨਾ।
ਉਹ ਅੱਛਾ ਅੱਛਾ, ਸਬਜ਼ੀ ਦਾ ਕੰਮ ਹੀ ਤੈਨੂੰ।
ਹਾਂਜੀ ਹਾਂ, ਪੰਦਰਾਂ ਕੁ ਰੁਪਏ ਲੈ ਲਏ।
ਅੱਛਾ, ਤੈਨੂੰ ਉਹਨੇ ਪੰਦਰਾਂ ਕੁ ਰੁਪਈਏ, ਪੰਦਰਾਂ ਕੁ ਰੁਪਈਏ ਕਿਲੋ ਸੀ।
ਹਾਂ ਹਾਂ ਹਾਂਜੀ
ਅੱਛਾ, ਉੱਥੋਂ ਫਿਰ ਤੁਹਾਡੀ ਪਹਿਲੀ ਮੁਲਾਕਾਤ ਹੋਈ।
ਹਾਂਜੀ
ਤੇ ਫਿਰ ਜਦੋਂ ਪਹਿਲੀ ਮੁਲਾਕਾਤ ਵਿੱਚ ਤੂੰ ਦਿੱਤਾ ਗੋਭੀ ਦਾ ਫੁੱਲ, ਹਨਾ, ਉਹਨੇ ਫਿਰ ਤੈਨੂੰ ਮੁੱਲ ਪਾਤਾ ਗੋਭੀ ਦਾ ਵੀ ਤੂੰ ਕਹਿ ਤਾ, ਤੂੰ ਤੇ ਪਿਆਰ ਨਾਲ ਦਿੱਤਾ।
ਹਾਂਜੀ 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 ਭਾਜੀ, ਤੁਹਾਨੂੰ ਪਤਾ ਫਿਰ।
ਉਹ ਅੱਗੋਂ ਕਹਿੰਦੀ ਕਿੰਨੇ ਪੈਸੇ ਬਣ ਗਏ?
ਹਾਂਜੀ, ਤੇ ਮੈਂ ਵੀ ਉਦੋਂ ਫਿਰ ਨਵਾਂ ਨਵਾਂ ਗਿਆ ਸੀ ਉਹਨਾਂ ਦੇ ਘਰ, ਮੈਂ ਫਿਰ ਮੈਂ ਵੀ ਫਿਰ ਜ਼ਿਆਦਾ ਨਹੀਂ ਆਖੇ ਪੈਸੇ, ਮੈਂ ਚਲੋ ਪੰਦਰਾਂ।
ਚਲੋ ਕੋਈ ਨਾ। ਅੱਛਾ, ਹਾਂ, ਅੱਛਾ, ਉਹਦਾ ਸਬਜ਼ੀ ਵੇਚਦਾ ਸੀ ਪਹਿਲਾਂ।
ਹਾਂਜੀ ਹਾਂਜੀ ਭਾਈ, ਆਪਣਾ ਸਬਜ਼ੀ ਦਾ ਕੰਮ ਆ।
ਅੱਛਾ ਅੱਛਾ, ਤੇ ਫਿਰ ਤੂੰ ਦੂਜੀ ਮੁਲਾਕਾਤ ਕਿੱਦਾਂ ਕੀਤੀ ਉਹਦੇ ਨਾਲ?
ਹਾਂਜੀ ਭਾਈ, ਸਿੱਧਾ ਉਹਦੇ ਘਰ ਚਲ ਗਿਆ ਮੈਂ।
ਕਿਆ ਬਾਤ ਆ, ਬੜਾ ਦਿਲ, ਬੜਾ ਦਿਲ,
ਹਾਂਜੀ ਭਾਜੀ। ਭਾਜੀ ਤੁਹਾਨੂੰ ਪਤਾ ਫਿਰ ਦਿਲ ਕੱਢਣਾ ਹੀ ਪੈਂਦਾ ਵਾ।
Very good, very good.
ਹਾਂਜੀ, ਤੇ
ਅੱਛਾ, ਤੇ ਦੂਜੀ ਮੁਲਾਕਾਤ ਵਿੱਚ ਤੂੰ ਫਿਰ ਕੀ ਕਰਨ ਗਿਆ ਸੀ?
ਹੱਥ ਮੰਗਣ ਗਿਆ ਸੀ ਭਾਜੀ, ਹੱਥ।
ਕੁੜੀ ਦਾ ਦੇਤਾ ਫਿਰ ਉਹਨਾਂ?
ਹਾਂਜੀ। ਨਹੀਂ ਨਹੀਂ ਭਾਜੀ, ਉਹਨਾਂ ਨੇ ਸਗੋਂ ਮੇਰਾ ਤੋੜ ਕੇ ਭੇਜਿਆ ਵਾ।
ਕਿਉਂ? ਓਹੋ, ਤੋੜਿਆ ਕਿੰਨੇ ਕੁੜੀ ਨੇ?
ਨਹੀਂ, ਉਹਦੇ ਭਰਾਵਾਂ ਨੇ।
ਅੱਛਾ,
ਬੂਹੇ ਵਿੱਚ ਦੇ ਦੇ ਕੇ ਦੇ ਦੇ ਕੇ ਭਾਜੀ ਉਹਨਾਂ ਨੇ ਮੈਨੂੰ ਕੁੱਟਿਆ।
ਬਹੁਤ ਬਹੁਤ ਗਲਤ ਗੱਲ
ਭਾਜੀ, ਤੂੰ ਇਹਨਾਂ ਤੋੜੋ ਭਾਜੀ।
ਭਾਜੀ, ਆਸ਼ਕ ਤੇ ਬਹੁਤ ਟੁੱਟਿਆ ਹੋਇਆ ਵਾ। ਅੱਛਾ, ਤੇ ਚੱਲ ਰੋ ਨਾ ਭਾਜੀ, ਰੋ ਰੋ ਨਾ ਭਾਜੀ, ਰੋ ਨਾ ਭਾਜੀ, ਰੋ ਨਾ। ਗੱਲ ਸੁਣੋ, ਅੱਗੇ ਅੱਗੇ ਗੱਲ ਸੁਣਦੇ ਆ। ਭਾਜੀ ਬਹੁਤ ਉਦਾਸ ਹੋ ਗਏ ਨੇ, ਕੁੜੀ ਨੇ ਦਿਲ ਤੋੜਿਆ, ਕੁੜੀ ਲਈ ਚੰਗੀ ਗੱਲ ਨਹੀਂ, ਤੇ ਉਹ ਤੋਂ ਵੱਧ ਕੇ ਉਹਨਾਂ ਦੇ ਭਰਾਵਾਂ ਦੀ ਚੰਗੀ ਗੱਲ ਨਹੀਂ, ਤੇ ਉਹ ਤੋਂ ਵੱਧ ਕੇ ਇੱਕ ਕੰਜਰ ਦੀ ਚੰਗੀ ਗੱਲ ਨਹੀਂ ਕਿ ਜਿਹੜਾ ਉਹਨਾਂ ਦੇ ਘਰ ਸਿੱਧਾ ਹੱਥ ਮੰਗਣ ਚੱਲ ਗਿਆ, ਕੋਈ ਵਿਚੋਲਾ ਹੀ ਪਾ ਲੈਂਦਾ। ਤੇ ਭਾਜੀ ਅੱਛਾ, ਤੇ ਫਿਰ ਗਾੜੀ ਫਿਰ ਗੱਲ ਕੀ ਬਣੀ?
ਫਿਰ ਭਾਜੀ ਕੁੜੀ ਨੇ ਤਰਸ ਖਾ ਲਿਆ।
ਅੱਛਾ, ਤੇਰੇ ਤੇ ਤਰਸ ਖਾ ਲਿਆ।
ਹਾਂਜੀ, ਕਹਿੰਦੀ ਇੰਜ ਇੰਜ ਕਰ, ਤੂੰ ਨਾ ਸਾਡੇ ਪਿੰਡ ਨਾ ਆਇਆ ਕਰ।
ਅੱਛਾ, ਫਿਰ?
ਫਿਰ ਭਾਜੀ ਮੈਂ ਕਿਹਾ ਮੈਂ ਤੇ ਟੌਰ ਨਾ ਆਊਂਗਾ।
ਅੱਛਾ,
ਮੈਂ ਕਿਹਾ ਮੈਂ ਟੌਰ ਨਾ ਆਊਂਗਾ ਤੁਹਾਡੇ ਪਿੰਡ।
ਹੂੰ,
ਕਹਿੰਦੀ ਏਦਾਂ ਵਾ ਫਿਰ? ਮੈਂ ਵੀ ਫਿਰ ਆਖਤਾ ਏਦਾਂ ਹੀ ਆ ਫਿਰ। ਤੇ ਫਿਰ ਕਹਿੰਦੀ ਫਿਰ ਏਦਾਂ ਫਿਰ ਤੂੰ ਦੂਜੀ ਵੀ ਤਰਾ ਲੈਣੀ ਆ,
ਅੱਛਾ, ਬਾਂਹ ਦੂਜੀ ਵੀ ਤੜਾ ਲਈ।
ਜਾਣੀ ਕਿ ਬਾਂਹ ਦੂਜੀ ਵੀ ਤਰਾ ਲੈਣੀ।
ਫਿਰ ਉਹਨੂੰ ਫਿਰ ਪਿਆਰ ਨਹੀਂ ਨਾ ਰਿਹਾ ਤੇਰੇ ਨਾਲ।
ਪਿਆਰ ਭਾਜੀ ਤੁਹਾਨੂੰ ਪਤਾ ਹੀ ਆ, ਪਰ ਨਹੀਂ, ਉਹਨੇ ਮੈਨੂੰ ਇੱਕ ਵਾਰੀ ਪਿਆਰ ਨਾਲ ਸਮਝਾਇਆ।
ਹਾਂ, ਕੀ ਕਹਿੰਦੀ?
ਕਹਿੰਦੀ ਹਾਏ ਮੇਰੀ ਗੱਲ ਮੰਨੋ ਨਾ।
ਹਾਏ,
ਤੇ ਮੈਂ ਕਿਹਾ ਹਾਂਜੀ ਦੱਸੋ ਨਾ।
ਹੂੰ,
ਕਹਿੰਦੀ ਇੰਜ ਕਰੋ, ਮੈਂ ਤੁਹਾਨੂੰ ਪਿਆਰ ਬਹੁਤ ਕਰਦੀ ਆ।
ਆਹਾ, ਕਿਆ ਬਾਤ।
ਤੇ ਮੈਂ ਕਿਹਾ ਫਿਰ ਤੁਹਾਨੂੰ ਪਤਾ ਦਿਲ ਦੀ ਫੀਲ ਹੁਣ ਜਾਗ ਪਈ ਸੀ, ਫੀਲਿੰਗ ਪਸੰਦ ਪਸੰਦ ਕਰ ਰਹੀ।
ਹਾਂ, ਫੀਲਿੰਗ ਜਾਗ ਗਈ ਕਿ ਕੁੜੀ ਪਸੰਦ ਕਰ ਗਈ ਹੈ।
ਕਹਿੰਦੀ ਮੈਂ ਤੁਹਾਨੂੰ ਪਿਆਰ ਬਹੁਤ ਕਰਦੀ ਆ।
ਹੂੰ, ਓਹ ਅੱਛਾ, ਠੀਕ।
ਤੇ ਮੈਂ ਆਖਿਆ ਫਿਰ ਹਾਂਜੀ ਕੀ ਕੀਤਾ ਜਾਵੇ? ਕਹਿੰਦੀ ਇੰਜ ਕਰੋ, ਤੁਹਾਡੀ ਫਿਰ ਦੂਜੀ ਵੀ ਬਾਂਹ ਟੁੱਟ ਜਾਣੀ ਜੇ ਤੁਸੀਂ ਆਕੜ ਨਾ ਕਹੋਗੇ, ਆਓਗੇ ਪਿੰਡ ਵੀ।
ਹੂੰ,
ਤੇ ਕਹਿੰਦੀ ਇੰਜ ਕਰੋ, ਤੁਸੀਂ ਬਾਹਰ ਚਲ ਜਾਓ।
ਓਹੋ, ਕਿਆ ਬਾਤ, ਕੁੜੀ ਦੇ ਚੰਗੇ ਜਜ਼ਬਾਤ ਸੀ ਕਿ ਬਾਹਰ ਚੱਲ ਜੂਗਾ ਤੇ ਇੱਥੇ ਲੋਕਾਂ ਦੀਆਂ ਨਿਗਾਹ 'ਚ ਵੀ ਬਾਜੂਗਾ, ਇੱਥੇ ਛਿੱਤਰ ਖਾ ਖਾਂਦਾ ਘੜੀ ਘੜੀ ਹੈਂ।
ਹਾਂਜੀ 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 ਹਾਂ ਭਾਜੀ, ਮੈਂ ਬਾਹਰ ਭਲੇ ਕਿੱਦਾਂ ਗਿਆ?
ਹਾਂ, ਫੇਰ ਤੂੰ ਬਾਹਰ ਚਲ ਗਿਆ? ਹੈਂ?
ਇਹ ਥੋੜਾ ਨਾ ਮੇਰੇ ਘਰ ਦੇ ਕੋਈ ਇਦਾਂ ਹੀ ਕਿ ਚੱਲ ਭੇਜਤਾ।
ਹਾਂ।
ਭਾਜੀ ਬੜੇ ਮਿੰਨਤ ਤਰਲੇ ਕਰਨੇ ਪਏ।
ਹੂੰ।
ਮੰਮੀ ਅੱਗੇ ਨੱਕ ਘੜੀਸਿਆ, ਮੰਮੀ ਕਹਿੰਦੀ ਨਹੀਂ, ਬਾਹਰ ਕੀ ਕਰਨਾ, ਬਾਹਰ ਲੋਕੀ ਦੁਨੀਆ ਇੱਥੇ ਆਉਂਦੀ ਆ, ਆਹੋ ਇੱਥੇ ਸਬਜ਼ੀ ਵੇਚ ਲਾ।
ਇੱਥੇ ਸਬਜ਼ੀ ਵੇਚ ਲਾ। ਹਾਂ।
ਤੇ ਭਾਪੇ ਵੱਲੋਂ ਆਖਿਆ, ਮੈਂ ਪਾਪਾ ਤੇਰੇ ਪੈਰੀ ਪੈਣਾ ਵਾ, ਮੈਂ ਨੱਕ ਘੜੀਸਿਆ ਪਾਪੇ ਅੱਗੇ।
ਪਰ ਆ ਮੈਨੂੰ ਲੱਗਦਾ ਵੀ ਨੱਕ ਨਹੀਂ ਤੂੰ ਪਾਪੇ ਗਾੜੀ ਚੌਂਕੀ ਲਈ ਹੋਣੀ ਹੈ।
ਨਹੀਂ ਨਹੀਂ ਭਾਜੀ, ਆਹ ਵੇਖੋ ਨਿਸ਼ਾਨ ਪਏ, ਆਹ ਵੇਖੋ, ਆਹ ਵੇਖੋ ਯਾਰ, ਆਹ।
ਹੈਂ? ਆਹੋ, ਮੁੱਕੀ ਮਾਰੀ ਹੋਣੀ ਨਾ ਪਾਪੇ ਨੇ, ਕੜਾ ਮਾਰ।
ਨਹੀਂ ਕੜਾ ਮਾਰਿਆ। ਹਾਂਜੀ।
ਠੀਕ ਹੈ, ਠੀਕ ਹੈ। ਅੱਛਾ।
ਤੇ ਫਿਰ ਜ਼ੋਰ ਜ਼ੋਰ ਪਾਇਆ, ਫਿਰ ਭਰਾ ਤੁਹਾਡਾ ਫਿਰ ਅਮਰੀਕਾ ਪੁੱਜਿਆ।
ਹੂੰ ਹੂੰ
ਦੋ ਢਾਈਆਂ ਸਾਲਾਂ ਬਾਅਦ ਆਇਆ ਫਿਰ ਮੈਂ, ਤੇ ਉਦੋਂ ਨੂੰ ਭਾਜੀ ਉਹਦਾ ਵਿਆਹ ਹੋ ਗਿਆ।
ਹੂੰ। ਨਹੀਂ, ਮਤਲਬ ਜਦੋਂ ਤੂੰ ਬਾਹਰ ਗਿਆ ਤੇ ਫਿਰ ਦੋ ਨੰਬਰ 'ਚ ਹੀ ਗਿਆ?
ਹਾਂਜੀ ਹਾਂਜੀ ਹਾਂਜੀ, ਮੈਂ ਦੋ ਨੰਬਰ 'ਚ ਗਿਆ ਦਾ ਸੀ।
ਅੱਛਾ, ਤੇ ਫਿਰ ਉਹਨਾਂ ਨੇ ਕੀ ਕੀਤਾ ਬਾਹਰ ਵਾਲਿਆਂ?
ਉਹਨਾਂ ਨੇ ਬਾਹਰ ਵਾਲਿਆਂ ਨੇ ਭਾਜੀ ਕੁਝ ਨਹੀਂ, ਦੋਵਾਂ
ਹੂੰ। ਕੱਢਤਾ ਕੱਢਤਾ ਕਰੋ ਦੇਸ਼ੋਂ ਕੱਢਤਾ। ਓਹੋ ਓਹੋ, ਮਾੜੀ ਗੱਲ ਹੈ।
ਭਾਜੀ ਡਿਪੋਰਟ ਕਰਤਾ।
ਅੱਛਾ, ਤੇ ਫਿਰ ਤੂੰ ਯਾਰ ਬਾਹਰ ਦੀ ਛੱਡ,
ਤੇ ਭਾਜੀ ਮੇਰਾ ਸਬਜ਼ੀ ਦਾ ਵੀ ਕੰਮ ਠੱਪ ਕਰਤਾ।
ਤਾਂ ਹੀ ਕਹੀਦਾ ਨਾ ਨਾ ਜੋ ਕਰਜ਼ਾ ਚੁੱਕ ਕੇ ਦੋ ਨੰਬਰ 'ਚ। ਬੜੀ ਵਾਰੀ ਸਮਝਾਇਆ, ਪਰ ਪਤਾ ਨਹੀਂ ਕਿਉਂ ਲੱਗ ਜਾਂਦੇ ਮਗਰ। ਇੱਥੇ ਕਰ ਲੋ, ਜਿੰਨਾ ਤੂੰ ਉੱਥੇ ਪੈਸਾ ਲਾਇਆ ਕਿਤੇ ਉਹ ਸਬਜ਼ੀ ਨਾਲੋਂ ਕਿਤੇ ਬਿਜ਼ਨਸ ਹੋਰ ਤੋੜ ਲੈਣਾ ਹੈ।
ਭਾਜੀ ਫਿਰ ਮੈਂ ਨਾ ਦੋਵਾਂ ਢਾਈਆਂ ਸਾਲਾਂ ਬਾਅਦ ਵਾਪਸ ਆਇਆ, ਡਿਪੋਰਟ ਕੀਤਾ ਉਹਨਾਂ ਨੇ।
ਹੂੰ। ਅੱਛਾ।
ਤੇ ਹਜੇ ਵਿਆਹ ਦੀ ਗੱਲ ਮਾਤਾ ਕਰਨ ਡਈ ਸੀ।
ਹੂੰ, ਤੇ ਤੂੰ ਫੇਰ ਕਹਿ ਤਾ ਹੋਣਾ ਵੀ ਮੰਮੀ ਮੈਂ ਤੇ ਉਸੇ ਕੁੜੀ ਨਾਲ ਕਰਾਉਣਾ।
ਮੈਂ ਕਿਹਾ ਮੈਂ ਉਸੇ ਕੁੜੀ ਨਾਲ ਕਰਾਉਣਾ ਵਾ। ਮੈਨੂੰ ਭਰਾਵਾ ਖੀਜੀ ਚੜ ਗਈ, ਮੈਂ ਨਹੀਂ ਮੰਨਿਆ।
ਓਹੋ।
ਮੈਂ ਮੈਂ ਜੇ ਵਿਆਹ ਕਰਾਉਣਾ ਉਸੇ ਕੁੜੀ ਨਾਲ ਕਰਾਉਣਾ, ਉਸੇ ਕੁੜੀ ਨਾਲ।
ਹੂੰ। ਕਿਆ ਬਾਤ, ਕਿਆ ਬਾਤ।
ਤੇ ਮੈਂ ਫਿਰ ਚਲ ਗਿਆ ਉਹਦੇ ਪਿੰਡ ਜਿੱਥੇ ਵਿਆਹੀ।
ਜਿੱਥੇ ਵਿਆਹੀ? ਅੱਛਾ।
ਮਾਰੀ ਬੂਹੇ ਚ ਲੱਤ, ਬੂਹਾ ਤੇ ਕੁਝ ਹੋਇਆ ਨੀ, ਪਰ ਮੇਰਾ ਪੈਰ ਹਜੇ ਤੱਕ ਪੀੜ ਹੁੰਦਾ ਈ। ਉਹ
ਓਹੋ ਹੋ, ਮਾੜੀ ਗੱਲ ਹੈ ਜੀ। ਹੂੰ
ਬੈਲ ਵਜਾਈ, ਫੇਰ ਖੋਲਿਆ ਬੂਹਾ।
ਹੂੰ, ਫੇਰ
ਪਛਾਣਿਆ ਵੀ ਨੀ, ਕਹਿੰਦੀ ਹਾਂਜੀ ਕੌਣ?
ਕਹਿੰਦੇ ਕੌਣ ਭਾਜੀ?
ਕਹਿੰਦੇ ਹਾਂਜੀ ਕੌਣ?
ਅੱਛਾ।
ਮੈਂ ਕਿਹਾ ਭੁੱਲ ਗਈ ਹੋ,
ਓਹੋ
ਮੈਂ ਭੁੱਲ ਗਈ ਹੋ।
ਓਹੋ, ਫਿਰ?
ਫੇਰ ਕੁਝ ਨਹੀਂ ਕਹਿੰਦੀ, ਕਹਿੰਦੀ ਤੁਸੀਂ ਸੱਤੇ ਆਏ ਹੋ?
ਹਾਂ।
ਮੈਂ ਕਿਹਾ ਹਾਂਜੀ। ਕਹਿੰਦੀ ਬੜੇ ਸਾਲਾਂ ਬਾਅਦ ਆਏ ਜੇ।
ਹੂੰ
ਮੈਂ ਤੁਸੀਂ ਤੇ ਭੇਜਿਆ ਸੀ।
ਹੂੰ।
ਫਿਰ ਅੰਦਰ ਬਿਠਾਇਆ, ਚਾਹ ਪਾਣੀ ਪੀਣ ਦੇ।
ਤੇ ਕੁੜੀ ਧੋਖਾ ਕਰ ਗਈ।
ਕੁੜੀ ਧੋਖਾ ਭਾਜੀ ਧੋਖਾ ਕਰ ਗਈ।
ਫਿਰ ਤੈਨੂੰ ਕੀ ਕਹਿੰਦੀ ਚਾਹ ਪਾਣੀ ਪਿਆਉਣ ਤੋਂ ਬਾਅਦ ਵਿੱਚ?
ਚਾਹ ਪਾਣੀ ਪਿਆ।
ਫਿਰ ਬੱਚੇ ਆਏ ਉਹਦੇ ਲਾਗੇ?
ਮੈਂ ਕਿਹਾ ਬੱਚੇ ਆਏ।
ਹਾਂ।
ਕਹਿੰਦੀ ਬੱਚਾ ਤੇਰਾ ਮਾਮਾ ਵਾ। ਭਾਜੀ ਗੱਲ ਵੇਖੋ ਕਿੱਥੇ ਲਾਈ ਆ।
ਬਹੁਤ ਮਾੜੀ ਗੱਲ, ਬਹੁਤ ਮਾੜੀ।
ਕਹਿੰਦੀ ਮਾਮਾ ਵਾ ਤੇਰਾ। ਮੈਂ ਫੜ ਲਿਆ ਹੱਥ ਫਿਰ ਉਹਦਾ।
ਓ ਓ
ਮੈਂ ਮਾਮਾ ਨਹੀਂ ਮੈਂ ਇਹਦਾ, ਮੈਂ ਇਹਦਾ ਘਰ ਵਾਲਾ ਵਾ।
ਓ,
ਹੱਥ ਫੜਿਆ, ਖਿੱਚ ਕੇ ਲਿਆਉਣਿਆ।
ਉਹਨਾਂ ਫਿਰ ਡੈਡੀ ਸੱਦ ਲੈਣਾ।
ਡੈਡੀ ਕੀ, ਡੈਡੀ ਨੇ ਉੱਤੇ ਢਾਹ ਲਿਆ ਭਾਜੀ, ਫੇਰ ਬਾਂਹ ਤੋੜਤੀ ਉੱਤੇ ਹੀ।
ਓ ਹੋ ਹੋ, ਬਾਂਹ ਫੇਰ ਮੋੜ ਘੁੜ ਕੇ ਉਹ ਟੁੱਟੀ ਆ।
ਉਹੀ ਟੁੱਟੀ ਭਾਜੀ।
ਹੂੰ।
ਮਾੜੀ ਗੱਲ ਹੋਈ। ਤੇ ਫਿਰ ਤੂੰ ਆ ਹੂੰ
ਬਾ- ਬਾਅਦ ਚ ਕੁੜੀ ਕਹਿੰਦੀ ਕਹਿੰਦੀ ਨਾ ਕੁੱਟੋ, ਇਹਨਾਂ ਦਾ ਮਾਮਾ ਵਾ।
ਆ ਫਿਰ ਤੂੰ ਬਾਹਰ ਵਾਲੀਆਂ ਐਨਕਾਂ ਜਿਹੜੀਆਂ ਫਿਰ ਉਹਨਾਂ ਲਈ ਲੈ ਕੇ ਆਏ ਸੀ?
ਨਹੀਂ ਭਾਜੀ, ਇਹ ਤੇ ਨਿਸ਼ਾਨੀ ਸੀ ਜਦੋਂ ਮੈਂ ਜਾਣ ਲੱਗਾ ਸੀ।
ਹੂੰ ਹੂੰ
ਇਹ ਉਹਦੀਆਂ ਨਿਸ਼ਾਨੀਆਂ ਜੇ, ਜਿੱਦਾਂ ਉਹਨੇ ਮੈਨੂੰ ਜ਼ਿੰਦਗੀ ਦੇ ਵਿੱਚ ਫੋਲਡ ਕੀਤਾ ਨਾ, ਉਦਾਂ ਉਹਨੇ ਐਨਕਾਂ ਵੀ ਦਿੱਤੀਆਂ ਫੋਲਡ ਵਾਲੀਆਂ।
ਹੂੰ
ਆਹ ਵੇਖੋ, ਫੋਲਡ ਹੀ ਨਵੇਂ, ਆ ਵੇਖੋ।
ਵੀ ਫੋਲਡ ਹੀ ਰਵੇਂ। ਮੈਂ ਤੇ ਆਪ ਮੈਨੂੰ ਕਈ ਵਾਰੀ ਵਿੱਚੋਂ ਹਾਸਾ ਵੀ ਆਈ ਜਾਂਦਾ, ਕਈ ਵਾਰੀ ਤੇਰੇ ਤੇ ਰੋਣਾ ਵੀ ਆਉਂਦਾ ਵੀ ਕਿੱਦਾਂ ਦਾ ਆਸ਼ਕ ਆ ਯਾਰ ਤੂੰ ਹੈ। ਸਿੱਧਾ ਤੇ ਫੇਰ ਘਰ, ਉੱਥੇ ਵੀ ਘਰ ਗਿਆ ਤੇ ਉੱਥੇ ਵੀ ਫਿਰ ਘਰ ਗਿਆ, ਫੇਰ ਉੱਥੋਂ ਤੌਣੀ ਖਾ ਕੇ ਆਇਆ, ਕੀ ਫਾਇਦਾ ਹੋਇਆ?
ਭਾਜੀ, ਮੈਨੂੰ ਤੇ ਕੋਈ ਨਹੀਂ ਫਾਇਦਾ ਹੋਇਆ, ਪਰ ਡਾਕਟਰਾਂ ਨੂੰ ਜ਼ਰੂਰ ਹੋਇਆ ਜੇ।
ਅੱਛਾ, ਮਾੜੀ ਗੱਲ ਹੋਈ ਯਾਰ। ਹੁਣ ਤੇਰਾ ਬਿਜ਼ਨਸ ਕੀ ਆ?
ਭਾਜੀ, ਬਿਜ਼ਨਸ ਆਖਿਆ ਸੀ ਮੈਂ ਮੰਮੀ ਪਾਪਾ ਨੂੰ, ਆਖਿਆ ਸੀ ਮੈਂ ਕਿ ਮੈਂ ਕੋਈ ਖੋਲ ਦੋ ਬਿਜ਼ਨਸ।
ਹੂੰ ਹੂੰ ਅੱਛਾ।
ਕਹਿੰਦੇ ਸਾਡੇ ਤਾਂ ਹੱਥ ਖੜੇ ਆ।
ਹੂੰ ਹਾਂਜੀ, ਹੱਥ ਖੜੇ।
ਉਹ ਉਹ ਭਾਜੀ, ਇਹ ਹੋਏ ਹੋਏ ਹੋਏ।
ਹਾਂਜੀ ਹਾਂਜੀ,
ਭਾਜੀ, ਦਰਦ ਬਹੁਤੀ ਹੁੰਦੀ
ਤਾਜ਼ਾ ਜ਼ਖਮ ਅਜੇ ਦੁਬਾਰਾ ਉਹ ਹੀ ਛੇੜਿਆ।
ਭਾਜੀ। ਜਿਹੜਾ ਦਿਲ ਤੇ ਲੱਗਾ ਨਾ, ਉਹ ਵੀ ਇਸ ਵਕਤ ਤਾਜ਼ਾ ਹੀ ਆ।
ਹੂੰ ਉਹ ਵੀ ਤਾਜ਼ਾ ਦੁਬਾਰਾ ਲੱਗ ਗਿਆ।
ਬੜਾ ਲੱਗ ਗਿਆ।
ਤੇ ਪਹਿਲਾਂ ਘਰਦਿਆਂ ਕੋ ਕਟਾਤਾ ਤੇ ਹੁਣ ਘਰ ਵਾਲੇ ਕੋ ਕਟਾਤਾ ਤੇ ਨਿਆਣਿਆਂ ਕੋ ਕਟਾਤਾ, ਨਾਲੇ ਇੱਕ ਜ਼ਖਮ ਗਹਿਰਾ ਉਹ ਕਿ ਜਿਹੜਾ ਮਾਮਾ ਵੱਜਾ ਜਾ ਕੇ।
ਬਸ।
ਚਲੋ ਕੋਈ ਗੱਲ ਨੀ। ਹੁਣ ਤੇਰਾ ਫਿਰ ਕੀ, ਹੁਣ ਤੂੰ ਕੀ ਸੋਚਿਆ ਵੀ ਇੱਥੇ ਕੀ ਕਰ ਸਕਦਾ
ਸੋਚਿਆ ਫਿਰ ਭਾਜੀ ਮੈਂ ਕੁਝ ਨਹੀਂ ਆ, ਘਰ ਦੇ ਕਹਿੰਦੇ ਮੇਰੇ ਹੱਥ ਖੜੇ ਆ
ਹੈ? ਅੱਛਾ।
ਤੇ ਤੁਹਾਨੂੰ ਪਤਾ ਸਬਜ਼ੀ, ਕਹਿੰਦੇ ਸਬਜ਼ੀ ਵੇਚ ਲਓ।
ਹੂੰ ਤੇ ਸਬਜ਼ੀ ਵੇਚ ਲੈ।
ਜਿਹੜੀ ਪਹਿਲਾਂ ਭਾਜੀ, ਜਿਹੜੀ ਮੇਰੀ ਗੱਲ ਤੇ ਸੁਣੋ, ਜਿਹੜੀ ਰੇਹੜੀ ਸੀ ਜਿੱਥੇ ਮੈਂ ਵੇਚਦਾ ਸੀ, ਹੁਣ ਤੇ ਉਹ ਵੀ ਕਿਤੇ ਵਿਕ ਗਈ ਆ।
ਹੂੰ ਹੂੰ ਉਹ ਮਾੜੀ ਗੱਲ ਹੋਈ।
ਹਾਰ ਕੇ ਜਦੋਂ ਆਖਿਆ ਨਾ ਕਿ ਘਰ ਦੇ ਨੇ ਤੁਹਾਨੂੰ ਇੱਕ ਫੁੱਟੀ ਕੌੜੀ ਨਹੀਂ ਦੇਣੀ, ਤੇ ਭਾਜੀ ਮੈਨੂੰ ਬੜਾ ਗੁੱਸਾ ਚੜਿਆ।
ਹੂੰ
ਹਾਰ ਕੇ ਫਿਰ ਉੱਥੋਂ ਹੀ ਫੈਸਲਾ ਲਿਆ ਕਿ ਮੈਂ ਅੱਜ ਤੋਂ ਬਾਅਦ ਚੋਰੀਆਂ ਕਰਨੀਆਂ, ਚੋਰੀਆਂ।
ਗਲਤ ਕੰਮ 'ਚ ਪੈ ਗਿਆ ਕਿ ਹੂੰ ਹੂੰ
ਗਲਤ ਕੰਮ 'ਚ। ਹਾਂਜੀ, ਉਹ ਐ ਵੀ ਕਿੰਨੇ ਆਸ ਵੀ ਨੇ।
ਹਾਂ ਕੀ ਨੇ। ਅੱਛਾ, ਤੇ ਫਿਰ ਤੂੰ ਕੀ ਚੋਰੀ ਕੀਤਾ ਫਿਰ ਸਭ ਤੋਂ ਪਹਿਲਾਂ ਕਿੱਥੇ?
ਸਭ ਤੋਂ ਪਹਿਲਾਂ ਭਾਜੀ ਹੋਰ ਤੇ ਕੁਝ ਨਹੀਂ, ਸਭ ਤੋਂ ਪਹਿਲਾਂ ਮੈਂ ਚੁੱਕਿਆ ਆਪਣੇ ਘਰੋਂ ਸਿਲੰਡਰ।
ਹੂੰ ਹੋ ਹੋ ਫਿਰ
ਫਿਰ ਭਾਜੀ ਕੁਝ ਨਹੀਂ, ਫਿਰ ਉਹੀ ਸਿਲੰਡਰ ਵੇਚ ਕੇ ਬਾਰਾਂ ਤੇਰਾਂ ਸੌ ਰੁਪਏ ਦਾ, ਫਿਰ ਮੈਂ ਗਿਆ ਆਪਣੀ ਨਾਲ ਦੀ ਕੋ, ਉਸੇ ਕੋਲ।
ਹੂੰ ਹੂੰ ਉਸੇ ਕੋਈ ਫੇਰ ਫੇਰ ਆ ਭਲਾ ਟਲਿਆ ਫੇਰ ਨਹੀਂ।
ਟੱਲਣਾ ਭਾਜੀ ਕਿੱਥੇ ਆ।
ਹੁਣ ਫਿਰ ਕਿਹੜੇ ਕੰਮ 'ਚ ਚਲ ਗਿਆ? ਉਹਨੇ ਤੈਨੂੰ ਮਨਾ ਕਰਤਾ।
ਫਿਰ ਭਾਜੀ ਜਿਹੜੇ ਜਿਹੜੇ ਮੈਂ ਤੁਹਾਨੂੰ ਤੋਹਫੇ ਦਿੱਤੇ ਸੀ, ਨਿਸ਼ਾਨੀਆਂ ਰੱਖੀਆਂ ਉੱਥੇ ਕਿੱਥੇ ਕਿੱਥੇ ਰੱਖੀਆਂ।
ਹੂੰ
ਚਲੋ ਖਵਾਇਆ ਤੇ ਮੈਂ ਹੈ ਹੀ ਆ ਦੋ ਸੌ ਤਿੰਨ ਸੌ ਦਾ, ਪਰ ਇੱਕ ਨਿਸ਼ਾਨੀਆਂ ਰੱਖ ਕੇ ਆਇਆ ਮੈਂ ਫਿਰ।
ਹੂੰ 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 ਉਹ ਚੋਰੀ ਕੀਤੀ
ਉਹ ਚੋਰੀ ਕਰਕੇ ਤੇ ਫਿਰ ਮੈਂ ਆ ਗਿਆ ਉਹਦੇ ਘਰੋਂ ਹੀ।
ਉਹਦੇ ਘਰੋਂ ਹੀ।
ਕਹਿੰਦੀ ਮਰ ਜੇ, ਹੁਣ ਕੀ ਫਾਇਦਾ ਤੈਨੂੰ ਚੋਰੀਆਂ ਕਰਨ ਦਾ।
ਹੂੰ, ਹੁਣ ਇਹ ਕੰਮ ਤੇ ਆ ਗਿਆ ਕਹਿੰਦੀ ਹੋਣੀ।
ਕਹਿੰਦੀ ਹੁਣ ਇਹ ਕੰਮ ਤੇ ਆ ਗਿਆ ਵਾਂ। ਮੈਂ ਤੂੰ ਲਿਆਂਦਾ ਵੀ ਤੂੰ ਹੀ ਆ।
ਓਹ, ਕਿੰਨੀ ਸੱਟ ਲੱਗੀ ਹੋਣੀ।
ਤੇ ਉਹ ਭਾਜੀ ਫਿਰ ਭੱਜੀ ਭੱਜੀ ਕਮਰੇ 'ਚ ਚਲ ਗਈ, ਰੋਣ ਡੈ ਪਈ।
ਹੂੰ।
ਮੈਂ ਗਿਆ ਉਹਦੇ ਅੰਦਰ, ਇੱਕ ਉਹਨੂੰ ਦਿੱਤਾ ਸੀ ਜਿਵੇਂ ਹੁੰਦਾ ਨੀ ਭਾਜੀ ਆਪਣਾ ਮਹਿਲ
ਮਹਿਲ ਜਿੱਦਾਂ ਦਾ ਉਹ ਉਹ ਜਿਹੜਾ ਨਿੱਕਾ ਜਿਹਾ ਜਿਹੜਾ ਜਿੱਦਾਂ ਦਾ ਗਦਰ ਫਿਲਮ ਚ ਸਨੀ ਦਿਓਲ ਨੂੰ ਤੇ ਉਹ ਉਹਦੇ ਵਿੱਚ ਲੱਗਾ ਹੁੰਦਾ ਵਾ ਟਰੱਕ ਜੇ ਚ।
ਤੋਹਫੇ 'ਚ। ਹਾਂਜੀ ਹਾਂ ਹਾਂਜੀ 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 ਹਾਂਜੀ।
ਹਾਂ, ਟਰੱਕ 'ਚ ਲੱਗਾ ਹੁੰਦਾ ਕਿ ਫੜਾਉਂਦਾ, ਮੈਨੂੰ ਤਾਂ ਪਤਾ ਨਹੀਂ ਲੱਗਣ ਡਿਆ।
ਪਤਾ ਨਹੀਂ ਭਾਜੀ ਅੱਜ ਤੱਕ ਤੇ।
ਵੇਖਿਆ ਉਹਦਾ ਸੀਨ ਹੈਗਾ ਜੇ, ਚਲੋ ਜਿੱਦਾਂ ਵੀ।
ਹਾਂਜੀ ਹਾਂਜੀ।
ਹਾਂ, ਅੱਛਾ, ਉਦਾਂ ਦਾ ਦਿੱਤਾ।
ਤੇ ਉਦਾਂ ਦਿੱਤਾ।
ਹੂੰ ਹੂੰ ਹੂੰ।
ਮੈਂ ਖੋਲਿਆ ਬੂਹਾ, ਮੈਂ ਕਿਹਾ ਰੋਣਾ, ਮੈਂ ਆਪਣੀ ਨਿਸ਼ਾਨੀ ਚੁੱਕਣ ਆਇਆ ਵਾਂ।
ਅੱਛਾ, ਤੇ ਉਹਨਾਂ ਨੇ ਫਿਰ ਗਲਤ ਇਲਜ਼ਾਮ ਲਾਤਾ ਵੀ ਚੋਰੀ ਕਰਨਾ ਹੈ, ਤੇ ਨਾ ਚੋਰਾਂ 'ਚ ਵੱਜ ਗਿਆ।
ਹਾਂ, ਚੋਰੀ ਕਰ ਨਾ ਹੀ ਚੋਰਾਂ 'ਚ ਭਾਜੀ ਵੱਜ ਗਿਆ।
ਕੱਲ ਵੀ ਵੇਖਿਆ ਮੈਂ ਇੱਥੇ ਤੁਹਾਨੂੰ ਛਿੱਤਰ ਪੈਣ ਡਈ ਆਹ ਰੋਡ ਦੇ ਉੱਤੇ, ਤੂੰ ਹੀ ਹੋਰ ਹੀ।
ਹਾਂ, ਕਿੱਥੇ ਭਾਜੀ? ਭਾਜੀ ਨਹੀਂ ਭਾਜੀ।
ਹੱਸੋ ਨਾ ਭਾਜੀ, ਛਿੱਤਰਾਂ ਤੋਂ ਕਿੰਨੇ ਹੱਸਦੇ ਨੇ।
ਭਾਜੀ ਚਲੋ ਦਿਲ ਤੇ ਜ਼ਖਮ ਲੱਗਾ, ਪਰ ਜਦੋਂ ਮੇਰੇ ਛਿੱਤਰ ਵੱਜਦੇ ਨਾ, ਜਦੋਂ ਕੋਈ ਬੰਦਾ ਕਹਿੰਦਾ ਕਿ ਤੁਹਾਡੇ ਛਿੱਤਰ ਵੱਜਦੇ ਆ, ਤੇ ਭਾਜੀ ਮੈਨੂੰ ਬਹੁਤ ਹੀ ਭਾਜੀ ਬਹੁਤਾ ਹੀ ਮਜ਼ਾ ਆਉਂਦਾ ਜੀ।
ਅੱਛਾ, ਹੂੰ ਹੂੰ। ਹਾਂ, ਸਕੂਨ ਜਿਹਾ ਆ ਜਾਂਦਾ। ਵੇਖੋ ਜੀ ਭਾਜੀ, ਮੈਂ ਤੁਹਾਨੂੰ ਹੁਣ ਪਤੇ ਦੀ ਗੱਲ ਦੱਸਾਂ, ਕੋਈ ਬਣ ਜਾਂਦਾ ਆਸ਼ਕੀ ਦੇ ਵਿੱਚ ਪਾਗਲ ਹੋ ਜਾਂਦਾ, ਹਾਂਜੀ, ਕੋਈ ਸੁਧਰ ਜਾਂਦਾ, ਤੇ ਕੋਈ ਬਣ ਜਾਂਦਾ ਸ਼ਾਇਰ, ਤੇ ਕੋਈ ਬਣ ਜਾਂਦਾ ਸਿੰਗਰ। ਆਹ ਵੀਰ ਬਣ ਗਿਆ ਚੋਰ। ਹੈਂ, ਸਮਝਾਵਾਂਗੇ ਵੀਰ ਨੂੰ।
ਹਾਂਜੀ, ਕੱਲ ਪਰਸੋਂ ਭਾਜੀ ਆਪਾਂ ਸਲਾਹ ਕਰਨੀ ਕਿ ਗਾਹੀਂ ਚੱਕਣੀ ਸੀ ਇਹਦੀ।
ਅੱਛਾ ਅੱਛਾ, ਵਪਾਰ ਕਰਨਾ ਕਿ ਜਾਂ ਚੋਰੀ ਚੱਕਣੀ?
ਨਹੀਂ ਨਹੀਂ ਭਾਜੀ, ਚੋਰੀ।
ਅੱਛਾ, ਚੋਰੀ ਚੱਕਣੀ।
ਹਾਂਜੀ।
ਕਿੰਨੀ ਦੁੱਧ ਦਿੰਦੀ ਹੈ?
ਹੈਂ?
ਕਿੰਨਾ ਦੁੱਧ ਦਿੰਦੀ?
ਦਿੰਦੀ ਹੋਗੀ ਭਾਜੀ ਪੰਜ ਛੇ ਕਿਲੋ।
ਤੇ ਆਹ ਬੱਚਾ ਕੌਣ ਹੈ? ਭਤੀਜਾ ਵਾ ਕਿ ਜਾਂ ਵੀ ਕਿਸੇ ਦਾ ਕਿਡਨੈਪ ਕਰ ਲਿਆ ਹੈ?
ਉਹ ਨਹੀਂ ਨਹੀਂ ਭਾਜੀ, ਇਹ ਤਾਂ ਆਪਣਾ ਲਾਡਲਾ ਭਤੀਜਾ ਵਾ।
ਹਾਂਜੀ, ਅੱਛਾ, ਲਾਡਲਾ ਭਤੀਜਾ।
ਇੱਧਰ ਆ ਓਏ।
ਇਹ ਇਹਨੂੰ ਨਾ ਕਿਤੇ ਭਾਜੀ, ਇਹਨੂੰ ਨਾ ਕਿਤੇ, ਇਹਨੂੰ ਨਾ ਕਿਤੇ ਕੰਮ ਚ ਦਵਾ ਦਿਓ ਕਿਤੇ।
ਉਹ ਨਹੀਂ ਨਹੀਂ ਭਾਜੀ, ਇਹਦੇ ਕੱਪੜੇ ਚੈੱਕ ਕਰੋ, ਬੈਟਮੈਨ ਬਣਿਆ ਜੀ।
ਹਾਂਜੀ। ਓਏ, ਆ ਬੈਟਮੈਨ ਬਣਿਆ, ਤਾਂ ਉੱਠੀ ਓਏ, ਤਾਂ ਉੱਠੀ, ਮਾੜਾ ਜਿਹਾ ਇੱਧਰ ਨੂੰ ਮੂੰਹ ਕਰ।
ਹਾਂਜੀ ਹਾਂਜੀ। ਉਹ ਪੁੱਤ ਇੱਧਰ ਵੇ।
ਬੈਟਮੈਨ, ਤੇਰਾ ਬੈਟ ਕਿੱਥੇ ਆ?
ਉਹ ਬੈਟ ਭਾਜੀ ਆਪ ਨਹੀਂ ਫੜਾਈ ਦਾ।
ਕਿਉਂ?
ਸੱਟ ਲੱਗੀ ਆ।
ਕਿਤੇ ਮਾਰ ਨਾ ਦੇ।
ਮਾਰਨਾ ਤਾਂ ਭਾਜੀ ਬੜਾ ਬੰਦਾ।
ਹੈ ਬੰਦਾ ਸ਼ਰਾਰਤੀ ਓਦਾਂ।
ਓਏ ਓਏ ਚਾਚਾ ਪੁੱਤ ਏਦਾਂ ਨਾ ਕਰ।
ਵੇਖੀ ਕਾਕੇ।
ਚਾਚਾ ਗੁੱਡਾ ਲੈ ਗੁੱਡਾ।
ਓਏ ਤੇਰੇ ਗੁੱਡਿਆਂ ਦਾ ਤੇ ਮਾਮਾ ਸਿਆਪਾ ਵਾ, ਚੱਲ ਰਹਿਣ ਦੇ, ਗੁੱਡਾ ਮੈਂ ਤੈਨੂੰ ਚੋਰੀ ਕਰਕੇ ਲਿਆ ਦੂੰਗਾ।
ਨਹੀਂ ਯਾਰ, ਉਹ ਪੇਚਾ ਲੱਗਾ, ਕਹਿੰਦਾ ਲਾ ਦੇ।
ਉਹ ਉਹ ਭਾਜੀ ਨਹੀਂ, ਰਹਿਣ ਦੋ, ਤੁਹਾਨੂੰ ਪਤਾ।
ਇਹ ਵੀ ਤੇ ਬੈਟਮੈਨ ਹੈ, ਤੂੰ ਵੀ ਛਾਲ ਮਾਰ ਕੇ ਆ ਵੇਖ ਲਾ।
ਉਹ ਨਾ ਨਾ ਭਾਜੀ ਨਿੱਕ।
ਉੱਤੇ ਚੜ ਜਾਣਾ।
ਉੱਤੇ ਕਿਵੇਂ ਚੜ੍ਹਦਾ ਸੀ? ਚਾਚੇ ਦਾ ਨਾ ਚੜੀ, ਚਾਚਾ ਤੇ ਅੱਗੇ ਵਿਚਾਰਾ ਮੋਢਿਆਂ ਤੇ ਦੁਖੀ ਹੋਇਆ।
ਉਹ ਨਾ ਨਾ, ਓਏ ਚਾਚਾ ਚੱਗੇ ਮਰਿਆ ਪਿਆ ਵਾ, ਮਰਿਆ ਛੱਪ ਚਾਚਾ ਅੱਗੇ।
ਹਾਂ। ਤੇ ਦੋਸਤੋ, ਬਹੁਤ ਦੁੱਖ ਵਾਲੀ ਗੱਲ ਆ ਕਿ ਵੀਰ ਆਸ਼ਕ ਤੋਂ ਕਿੱਥੇ ਵਿਚਾਰਾ ਚੋਰ ਬਣ ਗਿਆ। ਤੇ ਅਸੀਂ ਤੇ ਇਹੀ ਸਮਝਾਵਾਂਗੇ, ਚੋਰੀਆਂ ਠੱਗੀਆਂ 'ਚ ਕੁਝ ਨਹੀਂ ਰੱਖਿਆ। ਚੱਲ ਸਹੀ ਗੱਲ ਆ ਜੀ, ਸਹੀ ਆ ਨਾ?
ਹਾਂਜੀ ਸਹੀ। ਇੱਕ ਦਿਨ ਇੱਕ ਦਿਨ ਨਾ ਮੂਲੀ ਵਾਲੇ ਪਰੌਂਠੇ ਨੂੰ ਨਾ ਬੜਾ ਜੀ ਕਰਨ ਡਿਆ।
ਅੱਛਾ
ਮੈਂ ਚੱਲ ਗਿਆ ਖੇਤਾਂ 'ਚ, ਉੱਥੋਂ ਕੱਟ ਕੇ ਤੇ ਮੈਂ ਫੜ ਲਿਆ।
ਅੱਛਾ
ਕਹਿੰਦਾ ਬੜਾ ਮੋਟਾ ਹੋ ਗਿਆ ਈ ਓ।
ਅੱਛਾ, ਪਾਈਆਂ ਮੂਲੀਆਂ ਸੀ।
ਮੈਂ ਫਿਰ ਹਾਂ ਪਾਈਆਂ ਮੂਲੀਆਂ ਸੀ।
ਹਾਂ
ਫਿਰ ਮੈਂ ਆਖਿਆ ਏਦਾਂ ਹੀ ਆ, ਫਿਰ ਖਾਂਦੇ ਪੀਂਦੇ ਘੱਟਦੇ ਆ।
ਹਾਂ
ਹਾਂਜੀ, ਤੇ ਇੰਨਾ ਚ ਪਤਾ ਨਹੀਂ ਕਿਤੇ ਉਹਨਾਂ ਦੀਆਂ ਚੋਰੀਆਂ ਕੀਤੀਆਂ।
ਹਾਂ, ਅੱਛਾ, ਤੇ ਭਾਜੀ ਮੈਂ ਇਹ ਕਹਿਣਾ ਚਾਹੂੰਗਾ, ਅੱਜ ਤੋਂ ਤੂੰ ਵੀ ਕਹਿ ਦੇ ਵੀ ਭਾਈ ਚੋਰੀਆਂ ਨਹੀਂ ਕਰਨੀਆਂ ਚਾਹੀਦੀਆਂ, ਸੁਧਰ ਜਾਓ, ਮਿਹਨਤ ਦੀ ਕਰ ਲੋ।
ਹਾਂਜੀ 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 ਦੱਸੋ। ਬੜਾ ਕੁਝ। ਨਹੀਂ ਨਹੀਂ ਭਾ ਉਹ ਭਾਜੀ ਕੰਮ ਹੀ ਚੋਰੀਆਂ ਦਾ ਵਾ।
ਨਹੀਂ, ਹਮ, ਘਰ ਤੇ ਚੱਲਦੇ, ਮੈਂ ਮੰਨਦਾ ਤੇਰੇ ਘਰ ਚੱਲਦੇ ਵੇ ਨਾ, ਪਰ ਮੈਂ ਇਹ ਕਹਿੰਦਾ ਕਿ ਚੋਰੀਆਂ ਨਾ ਕਰ, ਚੰਗੀ ਗੱਲ ਨਹੀਂ ਤੇਰੇ ਲਈ।
ਹਾਂਜੀ ਹਾਂਜੀ। ਮੇਰੇ ਲਈ?
ਹਾਂ, ਸਾਰਿਆਂ ਲਈ ਮੈਸੇਜ ਆ ਕਿ ਚੋਰੀਆਂ ਠੱਗੀਆਂ ਨਾ ਕਰੋ ਤੇ ਦੋ ਨੰਬਰ ਦੇ ਵਿੱਚ ਬਾਹਰ ਜਿਹੜਾ ਤੁਸੀਂ ਜਾਂਦੇ ਹੋ ਨਾ ਜਾਓ।
ਸਹੀ ਸਹੀ ਗੱਲ ਵੀਰੇ, ਸਹੀ ਆ।
ਸਹੀ ਹੈ ਨਾ? ਹੁਣ ਆ ਤੇਰਾ ਭਤੀਜਾ ਲਾਗੇ ਕਿਤੇ ਇਹ ਵੀ ਤੇਰੀਆਂ ਸੁਣ ਸੁਣ ਕੇ ਆਦਤਾਂ ਤੇਰੇ ਵਰਗਾ ਹੋ ਜਾਊਗਾ।
ਉਹ ਨਹੀਂ ਨਹੀਂ ਭਾਜੀ।
ਹਾਂਜੀ ਦੋਸਤੋ, ਪ੍ਰੋਗਰਾਮ ਲੱਗੇ ਆਪਾਂ ਖਤਮ ਕਰਨ ਤੇ ਸਾਰਿਆਂ ਨੂੰ ਹਸਾਉਣਾ ਖਿਡਾਉਣਾ ਸਾਡੀ ਆਦਤ ਆ ਤੇ ਸਾਡੇ YouTube channel ਮਾਨ ਛੇ ਸੌ ਨੱਬੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਐਂਟਰਟੇਨ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।